ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਆਰਐਸਐਸ ਨੂੰ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਦੋਸ਼ੀ ਠਹਿਰਾ ਦਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, ਤੁਸੀਂ ਦੇਖ ਰਹੇ ਹੋ Punjabi link media. Khalra mission organisation ਅਤੇ ਮਨੁੱਖੀ ਅਧਿਕਾਰ ਇਨਸਾਫ ਸੰਘਰਸ਼ ਕਮੇਟੀ ਨੇ ਆਖਿਆ ਹੈ ਕਿ ਆਰਐਸਐਸ ਨਿਰਦੋਸ਼ ਲੋਕਾਂ ਤੇ ਕਤਲੇਆਮ ਕਰਵਾਉਣ ਦਾ ਸੰਗਠਨ ਹੈ ਅਤੇ ਇਸ ਸੰਗਠਨ ਨੇ ਕਾਂਗਰਸ ਨਾਲ ਰਲ ਕੇ 1947 ਵਿੱਚ 10 ਲੱਖ ਤੋਂ ਵੱਧ ਲੋਕਾਂ ਦਾ ਕਤਲੇਆਮ ਕਰਵਾਇਆ। ਉਹਨਾਂ ਨੇ ਕਿਹਾ ਹੈ ਕਿ ਇਸੇ ਸੰਗਠਨ ਨੇ 1984 ਵਿੱਚ ਕਾਂਗਰਸ ਪਾਰਟੀ ਨਾਲ ਰਲ ਕੇ ਸ਼੍ਰੀ ਦਰਬਾਰ ਸਾਹਿਬ ਉੱਪਰ ਤੋਪਾਂ, ਟੈਂਕਾਂ ਨਾਲ ਫੌਜੀ ਹਮਲੇ ਦਾ ਪਾਪ ਕੀਤਾ ਹੈ। ਹਜ਼ਾਰਾਂ ਨਿਰਦੋਸ਼ ਸਿੱਖਾਂ ਦੀਆਂ ਲਾਸ਼ਾਂ ਉੱਪਰ ਭੰਗੜਾ ਪਾਇਆ। ਇਹਨਾਂ ਨਵੰਬਰ 84 ਵਿੱਚ ਕਾਂਗਰਸ ਪਾਰਟੀ ਨਾਲ ਰਲ ਕੇ ਦਿੱਲੀ ਤੇ ਹੋਰ ਥਾਵਾਂ ਤੇ ਸਿੱਖਾਂ ਦੀ ਕੁਲਨਾਸ਼ ਵਰਗਾ ਪਾਪ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ 2002 ਵਿੱਚ ਕਤਲੇਆਮ ਕਿਸ ਤੋਂ ਭੁੱਲਿਆ ਹੈ? ਰਵਨੀਤ ਬਿੱਟੂ ਨੇ ਬਿਆਨ ਦਿੱਤਾ ਹੈ ਕਿ ਆਰਐਸਐਸ ਸਿੱਖਾਂ ਦੇ ਘਰ ਵਾਪਸੀ ਕਰਵਾਏਗੀ। ਕਿੰਨੀ ਹੈਰਾਨੀ ਦੀ ਗੱਲ ਹੈ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਜੂਨ 1984 ਵਿੱਚ ਜਦੋਂ ਸਿੱਖ ਨਤਮਸਤਕ ਹੋਣ ਆਏ ਸੀ, ਉਸ ਸਮੇਂ ਇਸ ਸੰਗਠਨ ਵੱਲੋਂ ਉਹਨਾਂ ਨੂੰ ਜਿਉਂਦੇ ਘਰ ਵਾਪਸ ਨਹੀਂ ਜਾਣ ਦਿੱਤਾ ਗਿਆ ਸੀ। ਉਹਨਾਂ ਦੀਆਂ ਮ੍ਰਿਤਕ ਦੇਹਾਂ ਵੀ ਵਾਪਸ ਨਹੀਂ ਸੀ ਗਈਆਂ ਤੇ ਹੋਰ ਤਾਂ ਹੋਰ ਕਾਂਗਰਸ ਨਾਲ ਰਲ ਕੇ ਨਾਗਪੁਰ ਹੈੱਡਕੁਆਰਟਰ 25,000 ਤੋਂ ਵੀ ਉੱਪਰ ਸਿੱਖ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ ਵਿੱਚ ਘਰਾਂ ਤੋਂ ਚੁੱਕ ਕੇ ਕਤਲ ਕਰਵਾ ਦਿੱਤਾ ਸੀ। ਉਹਨਾਂ ਨੇ ਮ੍ਰਿਤਕ ਦੇਹਾਂ ਘਰ ਵਾਪਸ ਨਹੀਂ ਆਉਣ ਦਿੱਤੀਆਂ ਸੀ। ਹੁਣ ਆਰਐਸਐਸ ਸਿੱਖਾਂ ਦੀ ਘਰ ਵਾਪਸੀ ਦਾ ਨਵਾਂ ਛੜਯੰਤਰ ਰਚ ਰਹੀ ਹੈ। ਉਹਨਾਂ ਕਿਹਾ ਹੈ ਕਿ ਖਬਰਾਂ ਤਾਂ ਬਾਦਲ ਦਲ ਦੇ ਨਵੀਂ ਤੇ ਪੁਰਾਣੀ ਕੰਪਨੀ ਧਰਮ ਯੁੱਧ ਮੋਰਚੇ ਦੇ ਗੱਦਾਰ ਲੌਂਗੋਵਾਲ ਦੀ ਬਰਸੀ ਮਨਾਉਣ ਜਾ ਰਹੇ ਨੇ, ਜਿਸ ਤੇ ਰਾਜੀਵ ਨਾਲ ਸਮਝੌਤੇ ਦੀ ਐਸਵਾਈਐਲ ਨਹਿਰ ਮੁਕੰਮਲ ਕਰਕੇ ਦੇਣੀ ਮੰਨੀ ਸੀ। ਉਹਨਾਂ ਨੇ ਕਿਹਾ ਹੈ ਕਿ ਆਰਐਸਐਸ ਘਰ ਵਾਪਸੀ ਦਾ ਸ਼ੜਯੰਤਰ ਰਚ ਕੇ ਅੰਮ੍ਰਿਤਸਰ ਨਾਲੋਂ ਤੋੜ ਕੇ ਨਾਗਪੁਰ ਖੜਾਣਾ ਚਾਹੁੰਦੀ ਹੈ। ਇਹ ਬਿਆਨ ਐਡਵੋਕੇਟ ਜਗਦੀਪ ਸਿੰਘ ਰੰਧਾਵਾ, ਬਾਬਾ ਦਰਸ਼ਨ ਸਿੰਘ, ਹਰਮਨਦੀਪ ਸਿੰਘ ਸਰਹਾਲੀ, ਕੰਵਲ ਸਿੰਘ ਜੋਧਪੁਰ, ਸਤਵਿੰਦਰ ਸਿੰਘ ਪਲਾਸੌਰ, ਗੋਪਾਲ ਸਿੰਘ ਖਾਲੜਾ ਨੇ ਜਾਰੀ ਕੀਤਾ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ। ਤੁਸੀਂ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।